ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨੀਟੂ ਹੈ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਬਾਈ ਆਪਣਾ।
ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਹਾਂ
ਜੋ ਬਰਨਾਲਾ ਸ਼ਹਿਰ ਤੋਂ ਬਾਹਰੇ ਬਾਹਰ ਆਪਾਂ ਸੰਘੇੜੇ ਨੂੰ ਜਾਂਦੇ ਆ, ਸੂਏ ਦੇ ਨਾਲ ਨਾਲ ਆਪਣੀ ਬਾਹਰ ਖੇਤਾਂ ਰਹਿ ਸਨ ਜੀ।
ਹਾਂ ਹਾਂ ਹਾਂ, ਕਲੋਨੀਆਂ ਦੇ ਨਾਲ ਫਾਰਮ ਆ ਬਾਈ।
ਮੋਬਾਈਲ ਨੰਬਰ ਆਪਣਾ ਜੀ?
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ ਬਾਈ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ।
ਵੀਹ ਸੱਤ ਵੀਹ ਬਾਈ। ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਦੀ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਬਾਈ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਹੋਈ ਹੈ, ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ।
ਹਾਂਜੀ ਬਾਈ।
ਅੱਜ ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਬਾਈ ਸੱਤਵਾਂ ਦਿਨ ਆ ਸੂਈ।
ਸੱਤਵਾਂ ਦਿਨ ਹੋ ਗਿਆ ਅੱਜ ਸੂਈ ਨੂੰ। ਤੇ ਜੇਰ ਜੂਰ ਜਮਾ ਡਨ?
ਜਮਾ ਡਨ ਆ ਬਾਈ।
ਤੇ ਕਿੰਨੇ ਦੁੱਧ ਹਾਜ਼ਰ ਹੁਣ ਚੋਣ ਦਾ?
ਦੁੱਧ ਬਾਈ ਹੁਣ ਬਾਰਾਂ ਕਿਲੋ ਤਿਆਰ ਆ।
ਬਾਰਾਂ ਲੀਟਰ ਦੋ ਟਾਈਮ ਚਵਾ ਸਕਦੇ ਆ?
ਚਾਰ ਟਾਈਮ ਚੋਏ ਬਾਈ ਅਗਲਾ।
ਅੱਛਾ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਜਮਾ ਬਾਈ ਜਮਾ।
ਤੇ ਬੱਚਾ ਬੜਾ ਪਿਓਰ ਹੈਗਾ, ਬੱਚਾ ਦਿਖਾ ਦੀ ਮਾੜਾ ਜਿਹਾ।
ਹਾਂ ਬਾਈ।
ਤੇ ਯਾਦ ਆ ਕੁਛ ਕਿਹੜੇ ਸੀਮਨ ਦਾ ਹੈ?
ਨਾ ਬਈ, ਐਂ ਨਹੀਂ ਪਤਾ ਉਹ ਹੈ ਕੀ ਕਿਹਦਾ ਯਾਰ।
ਸੋ ਬੱਚਾ ਦੇਖੋ ਯਾਰ, ਕਿਆ ਬਾਤ ਆ, ਬੱਗੇ ਮੂੰਹ ਦੇ ਵਿੱਚ ਹਨਾ, ਤੇ ਸੋਹਣਾ ਅੱਗੇ ਚੈਂਪੀਅਨ ਸਾਹਣ ਤੇਰੋ, ਲੋੜ ਵਗੈਰਾ ਵੀ ਕੱਟੇ ਦੇ ਚੰਗੀ ਆ। ਤੇ ਚੋਣ ਚਵਾ ਧਾਰਾ ਧੂਰਾਂ ਦੀ ਕੋਈ ਫਲਡ?
ਜਮਾ ਪੋਲੀ ਆ ਬਾਈ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਇੱਕ ਲੱਖ ਪੱਚੀ ਹਜ਼ਾਰ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹੋ ਜੂ।
ਤੋਰੀ ਬਾਹਰ ਨੂੰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਅੱਖਾਂ ਦੋਨੇ ਮਣਕਣੀਆਂ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਮੱਥੇ ਤੇ ਚੀਰ, ਚਾਰੇ ਪੈਰਾਂ ਦੇ ਨਿਸ਼ਾਨ ਤੇ A to Z ਨਿਸ਼ਾਨੀਆਂ ਕਰਦੇ ਕਵਰ। ਬਾਰਾਂ ਲੀਟਰ ਦੁੱਧ ਨੈਟ ਹਾਜ਼ਰ ਆ। ਗੇੜਾ ਇੱਕ ਹੋਰ ਕਢਾ ਦੀ। ਤੇ ਚੰਗੀ ਵਜਨ ਵਜੂਦ ਵਾਲੀ, ਲਿੱਸੀ ਨਾਮੀ ਕਿਸੇ ਪਾਸੇ ਨੇ। ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਿਆ ਤੇ ਮੌਕੇ ਤੇ ਗੁੰਜਾਇਸ਼ ਹੋ ਜੂਗੀ ਵੀਰੇ?
ਹੋ ਜੂ।
ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਇਹ ਚੌਦਾਂ ਕਿਲੋ ਠੰਡਾ ਦੇ ਜੂ।
ਅੱਛਾ, ਕਹਿੰਦਾ ਬਾ ਚੌਦਾਂ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਏ ਬੰਦਾ, ਵੀ ਪਾਉਣ ਵਾਲੀ ਇੰਨੀ ਹੈਗੀ ਆ।
ਹਾਂ ਬਾਈ ਹਾਂ।
ਤੇ ਬਾਕੀ ਸਿੰਗ ਮੂੰਹ ਮੱਥੇ ਦੀ, ਜਿਹੜੇ ਵੀ ਕਹਿੰਦੇ ਕਿ ਨੀਲੀ ਰਾਵੀ ਅਸੀਂ ਲੈਣੀ ਆ ਚੰਗੀ ਯਾਰ, ਤੁਹਾਨੂੰ ਸੂਈ ਸਵਾਈ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਹੈਗੀ ਆ ਬਾਈ। ਬਾਕੀ ਬਾਈ ਕੋਈ ਲਿੱਸੀ ਲਾਵੀ ਨਹੀਂ ਹੈਗੀ।
ਤੇ ਬਾਕੀ ਬਰੀਡ ਇਹ ਤੋਂ ਜਿਹੋ ਜਿਹੀ ਮਰਜ਼ੀ ਤਿਆਰ ਕਰੀ ਚੱਲੇ, ਜਿਹੜੇ ਵਿੱਚ ਵੀਰ ਆਪਣੇ ਰੰਗ ਭਾਲਦੇ ਆ, ਸਾਰੇ ਰੰਗ ਹੀ ਕੱਢੀ ਜਾਣੇ ਨੇ। ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਬੱਚੇ ਦੀ ਵੀ ਸੋਹਣੀ ਚੰਗੀ ਬਿੱਲ ਜੂ ਪਊ, ਬੱਗੇ ਮੂੰਹ ਦੇ ਵਿੱਚ ਆ ਗਿਆ, ਕਿਉਂਕਿ ਚੰਗਾ ਸਾਹਣ ਤਿਆਰ ਹੋਊਗਾ। ਮੈਂ ਵੀ ਚੰਗੀ, ਪਰ ਇਹ ਨਹੀਂ ਕਨਫਰਮ ਵੀ ਕਿਹੜੇ ਸੀਮਨ ਦਾ। ਤੇ ਇੱਕ ਬੱਚੀ ਜੋ ਮਾਨਤਨ ਹੋ ਜਾਊਗਾ। ਤੇ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਵਿੱਥੀ ਤੇ। ਤੇ ਅੱਗੇ ਵੀਰੇ ਦੋ ਨੰਬਰ ਦੇਖ ਰਹੇ ਆ ਝੋਟੀ ਆਪਾਂ ਮੋਹਰਾ ਦੀ।
ਹਾਂ ਬਾਈ, ਇਹ ਮੋਹਰਾ ਚ ਆ।
ਇਹ ਕਿਹੜਾ ਸੂਆ ਸੂਈ ਹੋਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ।
ਬੱਚਾ ਇਹਦੇ ਮਗਰ ਕੀ ਹੈਗਾ?
ਕੱਟੀ ਆ ਗਈ ਬਾਈ ਇਹਦੇ ਮਗਰ।
ਅੱਛਾ, ਇਹਦੇ ਮਗਰ ਕੱਟੀ। ਇਹਨੂੰ ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਇਹਨੂੰ ਬਾਈ ਛੇਵਾਂ ਦਿਨ ਅੱਜ ਬਾਈ।
ਅੱਜ ਛੇਵਾਂ ਦਿਨ ਸੂਈ ਨੂੰ ਆ। ਤੇ ਦੁੱਧ ਕਿੰਨਾ ਹੋਣਾ?
ਦੁੱਧ ਚੌਦਾਂ ਕਿਲੋ ਤਿਆਰ ਆ ਬਾਈ।
ਦੋ ਟਾਈਮ ਬਣਾ ਦੇਗਾ?
ਜਮਾਂ ਬਾਈ, ਚਾਰ ਟਾਈਮ ਛੇ ਟਾਈਮ ਜਮਾ ਜਮਾ ਬਾਈ ਜਮਾ।
ਲੀਟਰ ਨਿਬੜਨਗੇ ਜਾਂ ਸੱਤ ਲੀਟਰ ਟਾਈਮ? ਰੇਟ ਇਹਦਾ?
ਇਹਦਾ ਰੇਟ ਵੀ ਇੱਕ ਲੱਖ ਪੱਚੀ ਹਜ਼ਾਰ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹੋ ਜੂ।
ਤੇ ਚੋਣ ਚਵਾ ਧਾਰ ਕੋਈ ਪੂਰ ਸਰਲਾ?
ਜਮਾ ਪੋਲੀ ਆ ਬਾਈ।
ਸੁਬਰ ਸਿੰਗ ਮੂੰਹ ਮੱਥਾ ਝੋਟੇ ਦੇਖ ਸਕਦੇ, ਦੂਜਾ ਸੂਆ, ਨਵਾਂ ਹਣ ਤੇ ਲੇਵਾ ਫਿੱਟ ਫਾਟ ਬਿਲਕੁਲ ਫਿਟਿੰਗ ਵਾਲਾ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਝੋਟੀ ਦੀ ਕੀਮਤ ਆ। ਤੇ ਥਣ ਹਵਾਨਾ ਦੇਖ ਸਕਦੇ ਹੋ, ਬਿਲਕੁਲ ਫਿੱਟ ਫਾਟ ਠੋਸ ਹਵਾਨੇ ਦੀ ਆ। ਚੌਦਾਂ ਲੀਟਰ ਮਾਲਕ ਦੱਸਦੇ ਆ ਕਿ ਸੱਤ ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੀਆਂ ਚੰਗੀਆਂ। ਸੋ ਚੰਗੇ ਦੁੱਧ ਵਾਲੀ ਬੱਚਾ ਇਹਦੇ ਪਿੱਛੇ ਆ ਗਿਆ ਮੇਲ ਆ, ਸੌਰੀ ਕੱਟੀ ਆ ਗਈ। ਇੱਕ ਲੱਖ ਪੱਚੀ ਪੱਚੀ ਹਜ਼ਾਰ ਕੀਮਤ ਆ। ਇੱਕ ਨੀਲੀ ਰਾਵੀ ਦੀ ਤੇ ਇੱਕ ਮੋਹਰਾ ਦੀ ਝੋਟੀ, ਸ਼ਹਿਰ ਬਰਨਾਲਾ ਹੀ ਮੰਨੋ ਜਮਾ, ਸੰਘੇੜਾ ਰੋਡ ਤੇ ਬਾਈਆਂ ਦੀ ਰਿਹਾਇਸ਼ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੇ। ਬਾਈ ਜੀ, ਨੰਬਰ ਬੋਲਿਓ ਦੁਬਾਰੇ ਆਪਣਾ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ ਬਾਈ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ।
ਵੀਹ ਸੱਤ ਸੌ ਵੀਹ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।